ਕੱਟੜ ਇਮਾਨਦਾਰ ਪਾਰਟੀ ਦੀ ਮਹਿਲਾ ਆਗੂ ਰਿਸ਼ਵਤ ਲੈਂਦਿਆਂ ਫੜੀ ਗਈ। ਕੱਟੜ ਇਮਾਨਦਾਰ ਪਾਰਟੀ ਦੀ ਮਹਿਲਾ ਆਗੂ ਦੇ ਵੱਲੋਂ ਬਦਲੀ ਰੁਕਵਾਉਣ ਦੇ ਲਈ ਰਿਸ਼ਵਤ ਦੀ ਮੰਗ ਕੀਤੀ ਗਈ। ਰਿਸ਼ਵਤ ਵੀ ਕੋਈ 20-50 ਹਜ਼ਾਰ ਨਹੀਂ, ਲੱਖਾਂ ਦੇ ਵਿੱਚ ਮੰਗੀ ਗਈ। ਆਖਰਕਾਰ ਇਹ ਕਿਹੜੀ ਮਹਿਲਾ ਆਗੂ ਹੈ ਜਿਹੜੀ ਕੱਟੜ ਇਮਾਨਦਾਰ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੀ ਹੈ ਅਤੇ ਕਿਹੜੇ ਮਾਮਲੇ ਦੇ ਵਿੱਚ ਇਹਦੀ ਗ੍ਰਿਫਤਾਰੀ ਹੋਈ ਹੈ, ਕਿੱਥੋਂ ਹੋਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਕੱਟੜ ਇਮਾਨਦਾਰ ਪਾਰਟੀ ਹੈ ਤੇ ਉਹਦੀ ਇੱਕ ਮਹਿਲਾ ਆਗੂ ਡਿੰਪਲ ਬਧੇਸ਼ਾ ਰਿਸ਼ਵਤ ਲੈਂਦਿਆਂ ਹੋਇਆਂ ਪਟਿਆਲੇ ਦੇ ਵਿੱਚ ਵਿਜੀਲੈਂਸ ਨੇ ਧਰ ਦਬੋਚੀ ਹੈ। ਮਾਮਲਾ ਕੀ ਹੈ, ਤੁਹਾਨੂੰ ਸਾਰੀ ਗੱਲ ਖੋਲ੍ਹ ਕੇ ਦੱਸਦੇ ਹਾਂ। ਚੌਕਸੀ ਬਿਊਰੋ ਪਟਿਆਲਾ ਦੀ ਟੀਮ ਨੇ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੀ ਸੀਨੀਅਰ ਆਗੂ ਨੂੰ ਇੱਥੇ ਪਾਵਰਕਾਮ ਦੀ ਮੁਲਾਜ਼ਮ, ਜਾਣੀ ਕਿ ਪਟਿਆਲਾ ਦੇ ਵਿੱਚ ਪਾਵਰਕਾਮ ਦੀ ਮੁਲਾਜ਼ਮ ਦੀ ਬਦਲੀ ਲਈ 50,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ। ਇਹਨਾਂ ਵਿੱਚੋਂ 20,000 ਰੁਪਏ ਜਦਕਿ 30,000 ਰੁਪਏ ਦਾ ਚੈੱਕ ਸ਼ਾਮਲ ਹੈ। ਮੁਲਜ਼ਮ ਦੀ ਪਛਾਣ ਆਪ ਆਗੂ ਡਿੰਪਲ ਬਧੇਸ਼ਾ ਵਾਸੀ ਧੋਬੀ ਘਾਟ ਪਟਿਆਲਾ ਦੇ ਵਜੋਂ ਹੋਈ ਹੈ। ਇਸ ਮਾਮਲੇ ਦੇ ਵਿੱਚ ਸਹਿ ਮੁਲਜ਼ਮ ਅਜੇ ਗੋਇਲ ਫਰਾਰ ਦੱਸਿਆ ਜਾਂਦਾ ਹੈ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਹ ਕਾਰਵਾਈ ਪਟਿਆਲਾ ਦੇ ਵਸਨੀਕ ਰਾਕੇਸ਼ ਕੁਮਾਰ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਦੇ ਉੱਤੇ ਕੀਤੀ ਗਈ ਹੈ। ਵਿਜੀਲੈਂਸ ਮੁਤਾਬਕ ਸ਼ਿਕਾਇਤਕਰਤਾ ਨੇ ਦੱਸਿਆ ਕਿ ਉਸ ਦੀ ਰਿਸ਼ਤੇਦਾਰ Poonam Arora Punjab State Power Corporation Limited PSPCL Patiala ਵਿੱਚ ਅਪਰ ਡਿਵੀਜ਼ਨਲ ਕਲਰਕ ਹੈ, ਜਿਸ ਨੂੰ ਉਸਦੇ ਮੁੱਖ ਦਫ਼ਤਰ, ਜਾਣੀ ਕਿ ਜਿਹੜਾ PSPCL ਦਾ ਮੁੱਖ ਦਫ਼ਤਰ ਹੈ, ਉੱਥੋਂ ਸੁਪਰਡੈਂਟ ਇੰਜੀਨੀਅਰ 23 ਨੰਬਰ ਫਾਟਕ ਦੇ ਪਟਿਆਲਾ ਸਥਿਤ ਦਫ਼ਤਰ 'ਚ ਤਬਦੀਲ ਕਰ ਦਿੱਤਾ ਗਿਆ ਸੀ। ਇਸ ਬਦਲੀ ਨੂੰ ਰੁਕਵਾਉਣ ਦੇ ਲਈ ਜਿਹੜਾ ਉਹਨਾਂ ਦਾ ਸੰਪਰਕ ਹੋਇਆ ਡਿੰਪਲ ਅਤੇ ਗੋਇਲ ਦੇ ਨਾਲ, ਜਿਨ੍ਹਾਂ ਨੇ ਉਹਨਾਂ ਤੋਂ 2 ਲੱਖ ਰੁਪਏ ਦੀ ਰਿਸ਼ਵਤ ਮੰਗੀ। ਇਸ ਦੌਰਾਨ ਹੀ ਉਹਨਾਂ ਦਾ ਸੰਪਰਕ ਡਿੰਪਲ ਬਧੇਸ਼ਾ ਅਤੇ ਅਜੇ ਗੋਇਲ ਨਾਲ ਹੋਇਆ। ਉਹਨਾਂ ਨੇ ਬਦਲੀ ਰੁਕਵਾਉਣ ਲਈ ਸ਼ਿਕਾਇਤਕਰਤਾ ਤੋਂ 2 ਲੱਖ ਰੁਪਏ ਦੀ ਕਥਿਤ ਰਿਸ਼ਵਤ ਮੰਗੀ ਅਤੇ ਸੌਦਾ 50,000 ਵਿੱਚ ਤੈਅ ਪਾਇਆ ਗਿਆ। ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਮੁੱਢਲੀ ਜਾਂਚ ਮਗਰੋਂ ਵਿਜੀਲੈਂਸ ਦੀ ਟੀਮ ਵੱਲੋਂ ਵਿਛਾਏ ਜਾਲ ਤਹਿਤ ਡਿੰਪਲ ਬਧੇਸ਼ਾ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਰਿਸ਼ਵਤ ਲੈਂਦਿਆਂ ਧਰ ਦਬੋਚ ਲਿਆ ਗਿਆ ਹੈ। ਹਾਲਾਂਕਿ ਅਜੇ ਗੋਇਲ ਫਰਾਰ ਹੈ। ਦੋਵਾਂ ਖਿਲਾਫ ਵਿਜੀਲੈਂਸ ਦੇ ਥਾਣਾ ਪਟਿਆਲਾ ਰੇਂਜ ਵਿੱਚ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ BNS ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਡਿੰਪਲ ਬਧੇਸ਼ਾ ਫੜੀ ਗਈ, ਅਜੇ ਗੋਇਲ ਫਰਾਰ ਹੈ। ਸਵਾਲ ਕਈ ਖੜੇ ਹੋ ਗਏ। ਆਮ ਆਦਮੀ ਪਾਰਟੀ ਤਾਂ ਕੱਟੜ ਇਮਾਨਦਾਰ ਪਾਰਟੀ ਸੀ, ਫਿਰ ਉਹਦੇ ਸੀਨੀਅਰ ਮਹਿਲਾ ਆਗੂ ਕਿਸ ਤਰ੍ਹਾਂ ਨਾਲ ਫਸ ਸਕਦੀ ਹੈ? ਕਿਹੜੇ ਬਿਨਾਹ ਦੇ ਉੱਤੇ ਡਿੰਪਲ ਨੇ ਪੈਸੇ ਮੰਗੇ, 50,000 ਰੁਪਇਆ ਲਿਆ, ਕਿਹੜੇ ਅਫਸਰ ਦੀ ਬਿਨਾਹ ਤੇ, ਕਿਹੜੇ ਸਿਆਸੀ ਆਗੂ ਦੀ ਬਿਨਾਹ ਤੇ? ਇਸ ਦੀ ਤਹਿ ਤੱਕ ਜਾਣਾ ਜ਼ਰੂਰੀ ਹੈ, ਕਿਉਂਕਿ ਡਿੰਪਲ ਤਾਂ ਇੱਕ ਸੀਨੀਅਰ ਮਹਿਲਾ ਵਰਕਰ ਹੈ ਮਹਿਲਾ ਵਿੰਗ ਦੀ, ਉਹਦੇ ਕੋਲ ਤਾਂ ਕੋਈ ਸੰਵਿਧਾਨਕ ਅਹੁਦਾ ਨਹੀਂ, ਉਹ ਕੋਈ ਮੇਅਰ ਨਹੀਂ, ਕੋਈ ਡਿਪਟੀ ਮੇਅਰ ਨਹੀਂ, ਕੋਈ ਕੌਂਸਲਰ ਨਹੀਂ, ਕੋਈ ਉਹ MLA ਨਹੀਂ, ਕੋਈ ਹੋਰ ਨਹੀਂ, ਕੋਈ ਵਿਧਾਇਕ ਨਹੀਂ, ਕੋਈ ਸੈਕਟਰੀ ਨਹੀਂ ਕਿਸੇ ਦੀ, ਕੋਈ ਪਰਸਨਲ ਸੈਕਟਰੀ ਨਹੀਂ, ਨਿੱਜੀ ਸਹਾਇਕ ਨਹੀਂ, ਉਹ ਕੁਝ ਵੀ ਨਹੀਂ ਹੈ, ਤਾਂ ਉਹਨੇ ਕਿਸ ਬਿਨਾਹ ਤੇ ਪੈਸੇ ਮੰਗੇ? ਕਿਹੜਾ ਇਹ ਤਾਣਾ ਬਾਣਾ ਹੈ, ਕਿਹੜਾ ਇਹ ਜਾਲ ਹੈ ਜਿਹੜਾ ਕੰਮ ਕਰ ਰਿਹਾ ਹੈ, ਜਿਹਦੀ ਬਿਨਾਹ ਦੇ ਉੱਤੇ ਪੈਸੇ ਡਿੰਪਲ ਬਦੇਸ਼ਾ ਮੰਗ ਰਹੀ ਸੀ ਤੇ ਅਜੇ ਗੋਇਲ ਮੰਗ ਰਹੀ ਸੀ? ਦੂਜੀ ਗੱਲ, ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਡਿੰਪੀ ਢਿੱਲੋਂ ਨੂੰ ਬਿਠਾ ਲੈਂਦੇ ਆ ਤੇ ਇੱਕ ਪਾਸੇ ਕਿਸੇ ਹੋਰ ਨੂੰ, ਇੱਕ ਪਾਸੇ ਦਲਵੀਰ ਗੋਲਡੀ ਨੂੰ, ਇੱਕ ਪਾਸੇ ਡਾਕਟਰ ਸੁੱਖੀ ਨੂੰ। ਕਹਿੰਦੇ ਆ ਕਿ ਅਸੀਂ ਮਾੜੀਆਂ ਦੂਜੀਆਂ ਪਾਰਟੀਆਂ ਦੇ ਚੰਗੇ ਬੰਦੇ ਲੱਭ ਕੇ ਲਿਆ ਰਹੇ ਹਾਂ, ਚੰਗੇ ਬੰਦੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾ ਰਹੇ ਹਾਂ। ਮੁੱਖ ਮੰਤਰੀ ਨੂੰ ਦੂਜੀਆਂ ਪਾਰਟੀਆਂ ਦੇ ਚੰਗੇ ਬੰਦੇ ਤਾਂ ਦਿਖ ਜਾਂਦੇ ਐ, ਮੁੱਖ ਮੰਤਰੀ ਨੂੰ ਆਪਣੀ ਪਾਰਟੀ ਦੀ ਭ੍ਰਿਸ਼ਟ ਆਗੂ ਹਜੇ ਤੱਕ ਕਿਉਂ ਨਹੀਂ ਦਿਖੀ? ਮੁੱਖ ਮੰਤਰੀ ਨੂੰ ਆਪਣੀ ਪਾਰਟੀ ਦੀ ਭ੍ਰਿਸ਼ਟ, ਕੀ ਤਾਂ ਪਹਿਲਾ ਮਾਮਲਾ ਹੈ ਡਿੰਪਲ ਬਦੇਸ਼ਾ, ਕੀ ਪਤਾ ਕਿੰਨੇ ਅਜਿਹੇ ਕੇਸ ਕਰ ਬੈਠੀ ਹੋਵੇ, ਕਿਹੜੇ ਵੱਡੇ ਜਿਹੜਾ ਸਿਆਸੀ ਆਗੂ ਹੈ ਜਿਹਦੀ ਛਤਰ ਛਾਇਆ 'ਚ ਡਿੰਪਲ ਬਦੇਸ਼ਾ ਇਹ ਸਾਰੇ ਕੰਮ ਕਰ ਰਹੀ ਹੈ, ਕਿਹੜਾ ਉਹ ਵੱਡਾ ਅਫਸਰ ਹੈ ਜਿਹਦੇ ਸ਼ਹਿ ਦੇ ਥੱਲੇ ਡਿੰਪਲ ਬਦੇਸ਼ਾ ਇਹ ਕੰਮ ਕਰ ਰਹੀ ਹੈ। ਮੁੱਖ ਮੰਤਰੀ ਨੂੰ ਦੂਜੀਆਂ ਪਾਰਟੀਆਂ ਦੇ ਚੰਗੇ ਬੰਦੇ ਤਾਂ ਦਿਖ ਜਾਂਦੇ ਆ, ਪਰ ਆਪਣੀ ਪਾਰਟੀ ਦੇ ਮਾੜੇ ਬੰਦੇ ਨਹੀਂ ਦਿਖਦੇ। ਮੁੱਖ ਮੰਤਰੀ ਜੀ, ਅੱਖਾਂ ਦੋਵੇਂ ਖੁੱਲੀਆਂ ਰੱਖਣੀਆਂ ਪੈਂਦੀਆਂ ਆ। ਦੋਵੇਂ ਅੱਖਾਂ ਨਾਲ ਦੇਖੋ ਕਿ ਤੁਹਾਡੀ ਪਾਰਟੀ 'ਚ ਕਿਹੜਾ ਜਿਹੜਾ ਤੁਹਾਡੀ ਕੱਟੜ ਇਮਾਨਦਾਰੀ ਤੇ ਦਾਗ ਲਾ ਰਿਹਾ ਹੈ ਤੇ ਤੁਹਾਡੀ ਪਾਰਟੀ ਦੀ ਛਵੀ ਖਰਾਬ ਕਰ ਰਿਹਾ। ਦੂਜੀਆਂ ਪਾਰਟੀਆਂ ਦੇ ਚੰਗੇ ਬੰਦੇ ਤੁਹਾਨੂੰ ਬੜੀ ਸੋਹਣੀ ਨਜ਼ਰ ਨਾਲ ਦਿਖਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਮੇਰੀ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇੱਕ ਅੱਖ ਖੋਲ੍ਹ ਕੇ ਦੂਜੀ ਨਾਲ ਵਾਲੀ ਚੰਗੇ ਬੰਦਿਆਂ ਵਾਲੀ ਨੂੰ ਥੋੜ੍ਹੇ ਸਮੇਂ ਲਈ ਬੰਦ ਕਰਕੇ ਇੱਕ ਥੋੜ੍ਹਾ ਜਿਹਾ ਨਿਸ਼ਾਨਾ ਆਪਣੀ ਪਾਰਟੀ ਦੇ ਮਾੜੇ ਬੰਦਿਆਂ ਤੇ ਵੀ ਲਾ ਲਓ, ਸ਼ਾਇਦ ਤੁਹਾਡੀ ਪਾਰਟੀ ਦਾ ਅਕਸ ਹੋਰ ਸੁਧਰ ਜਾਵੇ।